ਹਿਮਾਚਲ ਪ੍ਰਦੇਸ਼ ਦੇ ਵਿੱਚ ਹੋ ਰਹੀ ਲਗਾਤਾਰ ਬਰਸਾਤ ਦੇ ਕਾਰਨ Pong Dam ਦਾ ਜਲਸਤਰ ਜਿਹੜਾ ਹੈਗਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ। ਜੇਕਰ ਗੱਲ ਕਰੀਏ ਤੇ ਇਸ ਵੇਲੇ 1394 ਦੇ ਲਗਭਗ ਹੈ ਤੇ ਜਿਹੜੀ ਪਾਣੀ ਦੀ ਆਮਦ ਹੈਗੀ ਹੈ ਕਰੀਬ 1.5 ਤੋਂ 1.75 ਲੱਖ ਹੈ ਤੇ ਜੇ ਜਮ੍ਹਾਂ ਕਰਨ ਦੀ ਇਹਦੀ ਕੰਪੈਸਿਟੀ ਜਿਹੜੀ ਹੈਗੀ ਹੈ ਡੈਮ ਦੀ, ਉਹ 1410 ਹੈ। ਤੇ ਅੱਜ ਜਿਹੜਾ ਪਾਣੀ ਹੈਗਾ 1,10,000 ਕਿਊਸਕ ਪਾਣੀ ਜਿਹੜਾ ਹੈਗਾ ਬਿਲਕੁਲ ਇਹਨਾਂ ਗੇਟਾਂ ਤੋਂ ਛੱਡਿਆ ਜਾ ਰਿਹਾ। ਪੰਜ ਗੇਟ ਜਿਹੜੇ ਹੈਗੇ ਨੇ ਇਹ ਡੈਮ ਦੇ ਖੋਲ੍ਹੇ ਗਏ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਬਿਲਕੁਲ ਤਸਵੀਰਾਂ ਦਿਖਾ ਲਈਆਂ ਜਾਣ। ਅਸੀਂ ਬਿਲਕੁਲ ਗਰਾਊਂਡ ਤੇ ਇਸ ਵੇਲੇ ਜ਼ੀਰੋ ਗਰਾਊਂਡ ਤੇ ਖੜੇ ਹਾਂ, ਬਿਲਕੁਲ ਉਹਨਾਂ ਗੇਟਾਂ ਦੇ ਸਾਹਮਣੇ ਜਿੱਥੇ ਪਾਣੀ ਦਾ ਬਹਾਵ ਬੜਾ ਤੇਜ਼ ਹੈ ਤੇ ਇਹ ਪਾਣੀ ਜਿਹੜਾ ਹੈਗਾ ਬਿਆਸਾ ਨਦੀ ਦੇ ਵਿੱਚ ਛੱਡਿਆ ਜਾਣਾ ਹੈ। ਤੇ ਇਸ ਤੋਂ ਪਹਿਲਾਂ 2 ਦਿਨ ਤੋਂ ਹੀ ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਸੀ ਪੰਜਾਬ ਅਤੇ ਹਿਮਾਚਲ ਸਰਕਾਰ ਵੱਲੋਂ ਕਿ ਇਸ ਵੇਲੇ ਦਰਿਆ ਜਿਹੜਾ ਹੈਗਾ ਬਿਆਸਾ ਦਰਿਆ, ਉਸ ਤੋਂ ਦੂਰੀ ਬਣਾ ਕੇ ਰੱਖੀ ਜਾਏ ਤਾਂ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਕਿਹਾ ਕੀ ਜਾ ਰਿਹਾ ਕਿ ਬਿਲਕੁਲ ਅੱਗੇ ਅਸੀਂ ਤਸਵੀਰਾਂ ਦਿਖਾ ਲਈਆਂ ਜ਼ਿਲ੍ਹਾ ਹੁਸ਼ਿਆਰਪੁਰ ਦੀਆਂ, ਕਪੂਰਥਲਾ ਦੀਆਂ ਤੇ ਗੁਰਦਾਸਪੁਰ ਦੀਆਂ, ਕਿਉਂਕਿ ਇਸ ਵੇਲੇ ਜਿਹੜਾ ਹੈਗਾ ਦਰਜਨਾਂ ਪਿੰਡ ਜਿਹੜੇ ਹੈਗੇ ਆ ਇਸ ਪਾਣੀ ਦੀ ਲਪੇਟ ਦੇ ਵਿੱਚ ਆ ਰਹੇ ਆ, ਹੜ੍ਹ ਦੀ ਲਪੇਟ ਦੇ ਵਿੱਚ ਆ ਗਿਆ। ਲੋਕਾਂ ਦੀ ਹਜ਼ਾਰਾਂ ਏਕੜ ਫਸਲ ਜਿਹੜੀ ਹੈਗੀ ਹੈ ਉਹ ਬਰਬਾਦ ਹੋ ਗਈ ਹੈ। ਲੋਕ ਤਰਾਹੀ ਤਰਾਹੀ ਕਰ ਰਹੇ ਆ, ਕਿਸਾਨਾਂ ਦੇ ਚਿਹਰੇ ਮੁਰਝਾਏ ਹੋਏ ਨੇ। ਤੇ ਜੇ ਗੱਲ ਕਰੀਏ ਤਾਂ ਇਸ 1,10,000 ਕਿਊਸਕ ਪਾਣੀ ਛੋੜਨ ਦੇ ਨਾਲ ਜਿਹੜਾ ਹੈਗਾ ਲੋਕਾਂ ਦੇ ਵਿੱਚ ਅੱਜ ਦਹਿਸ਼ਤ ਪਾਈ ਜਾ ਰਹੀ ਹੈ, ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ ਕਿ ਅਜਿਹੇ ਦੇ ਵਿੱਚ ਲੋਕਾਂ ਦੇ ਵਿੱਚ, ਕਿਉਂਕਿ ਪਹਿਲਾਂ ਹੀ ਲੋਕੀ ਜਿਹੜੇ ਹੈਗੇ ਆ ਪ੍ਰਸ਼ਾਸਨ ਦੀ ਉਸ ਸੁਵਿਧਾ ਦੀ ਉਡੀਕ ਕਰ ਰਹੇ, ਜਿਹੜਾ ਪ੍ਰਸ਼ਾਸਨ ਬਾਰ-ਬਾਰ ਕਹਿ ਰਿਹਾ ਕਿ ਅਸੀਂ ਪ੍ਰਭਾਵਿਤ ਜਿਹੜੇ ਲੋਕ ਹੈਗੇ ਆ, ਹੜ੍ਹ ਪ੍ਰਭਾਵਿਤ ਲੋਕ ਹੈਗੇ ਆ, ਉਹਨਾਂ ਤੱਕ ਪਹੁੰਚ ਬਣਾ ਰਹੇ ਆ, ਉਹਨਾਂ ਨੂੰ ਮਦਦ ਦੇ ਰਹੇ ਆ, ਉਹਨਾਂ ਨੂੰ ਹਰ ਇੱਕ ਚੀਜ਼ ਜਿਹੜੀ ਮੁਹੱਈਆ ਕਰਵਾ ਰਹੇ ਆ, ਪਰ ਇਹ ਸਿਰਫ ਸੋਸ਼ਲ ਮੀਡੀਆ ਤੇ ਫੋਟੋਆਂ ਖਿਚਵਾਉਣ ਵਾਲੀ ਗੱਲ ਹੈ, ਪਹੁੰਚ ਕੁਛ ਨਹੀਂ ਰਿਹਾ ਉਹਨਾਂ ਕੋਲ। ਜੇਕਰ ਗੱਲ ਕਰੀਏ ਤਾਂ ਉਹਨਾਂ ਕੋਲ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਹੈਗੀਆਂ ਨਾ, ਉਹ ਬਿਲਕੁਲ ਜਾ ਕੇ ਹੌਸਲਾ ਦੇ ਰਹੀਆਂ ਨੇ, ਸਮਾਨ ਦੇ ਰਹੀਆਂ ਨੇ ਤੇ ਗੁਰਦੁਆਰਾ ਸਾਹਿਬ ਤੋਂ ਜਿਹੜਾ ਹੈਗਾ ਲੰਗਰ ਲੋਕਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ ਤੇ ਪਸ਼ੂਆਂ ਦਾ ਚਾਰਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਹਰ ਹਲਕੇ ਦੇ ਵਿੱਚ ਜਿਹੜੇ ਉਹਨਾਂ ਦੇ ਹਲਕਾ ਇੰਚਾਰਜ ਹੈਗੇ ਨੇ ਜਾਂ ਉਹਨਾਂ ਦੇ ਐਮਐਲਏ ਹੈਗੇ ਨੇ ਜਾਂ ਉਹਨਾਂ ਦੇ ਅਧਿਕਾਰੀ ਹੈਗੇ ਨੇ, ਉਹ ਜਾ ਕੇ ਉਹ ਸੇਵਾ ਕਰ ਰਹੇ ਨੇ। ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਅਸੀਂ ਤੁਹਾਨੂੰ ਦੱਸੀਏ ਕਿ ਕੱਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਟਾਂਡਾ ਅਧੀਨ ਆਉਂਦੇ ਰੜਾ ਮੰਡ ਦੇ ਵਿੱਚ ਕੱਲ ਇੱਕ ਨੌਜਵਾਨ ਜਿਹੜਾ ਹੈਗਾ ਉਹ ਆਪਣੇ ਪਸ਼ੂਆਂ ਦੇ ਚਾਰੇ ਲਈ ਮਜਬੂਰ ਹੋ ਕੇ ਪਾਣੀ ਦੇ ਵਿੱਚ ਆਪਣੇ ਖੇਤਾਂ ਵਿੱਚ ਉਤਰਦਾ ਹੈ, ਪਰ ਉਹ ਤੇਜ਼ ਪਾਣੀ ਦੇ ਬਹਾਅ ਦੇ ਵਿੱਚ ਰੁੜ ਜਾਂਦਾ, ਜਿਸ ਦੀ ਮੌਤ ਹੋ ਜਾਂਦੀ ਹੈ ਤੇ ਉਸ ਨੂੰ ਬਾਹਰ ਕੱਢਣ ਲਈ ਐਨਡੀਆਰ ਟੀਮ ਦੀ ਉਡੀਕ ਜਿਹੜੀ ਹੈਗੀ 4 ਘੰਟੇ ਕੀਤੀ ਜਾਂਦੀ ਹੈ। ਪਰ ਉਸ ਤੋਂ ਪਹਿਲਾਂ ਜਿਹੜਾ ਹੈਗਾ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਗੜ੍ਹਦੀਵਾਲ ਵਾਲੇ ਜਿਹੜੇ ਮਨਜੋਤ ਸਿੰਘ ਹੈਗੇ, ਉਹ ਕਿਸ਼ਤੀ ਲੈ ਕੇ ਆਉਂਦੇ ਆ ਤੇ ਉਹ ਉਸ ਦੀ ਡੈੱਡ ਬੋਡੀ ਕੱਢ ਕੇ ਜਿਹੜੇ ਹੈਗੇ ਪਰਿਵਾਰ ਨੂੰ ਸੌਂਪਦੇ ਆ। ਤੇ ਇਸ ਦੇ ਨਾਲ ਇਲਾਕੇ ਦੇ ਵਿੱਚ ਬੜੀ ਇਸ ਵੇਲੇ ਚਰਚਾ ਤੇ ਬੜੀ ਦਹਿਸ਼ਤ ਪਾਈ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਭਾਰੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਕੈਮਰਾਮੈਨ ਲਕਸ਼ੀ ਬੰਟੀ ਦੇ ਨਾਲ ਤਰਸੇਮ ਪੱਪੂ, PTC news, Hoshiarpur.